ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਤਿੰਨ ਦਿਖਾਵਾਂਗੇ ਕੱਟੀਆਂ, ਦੋ ਮੋਹਰਾਂ ਦੀ, ਇੱਕ ਨੀਲੀ ਰਾਵੀ ਦੀ ਤੇ ਦੋ ਦਿਖਾਵਾਂਗੇ ਮੇਮਣੇ ਤੁਹਾਨੂੰ, ਤੇ ਇੱਕ ਦਿਖਾਵਾਂਗੇ ਨੀਲੀ ਰਾਵੀ ਦੀ ਝੋਟੀ ਸੂਣ ਵਾਲੀ, ਤੇ ਇੱਕ ਦਿਖਾਵਾਂਗੇ ਨਸਲ ਪਤਾ ਨਹੀਂ ਕਿਹੜੀ ਆ, ਵੀਰ ਤੋਂ ਪੁੱਛਾਂਗੇ। ਕੁੱਤਾ ਚੀਜ਼ਾਂ ਦਿਖਾਵਾਂਗੇ ਸਾਰੀਆਂ ਐਂਡ ਤੱਕ। ਸਤਿ ਸ਼੍ਰੀ ਅਕਾਲ ਬਾਈ, ਨਾਮ ਐਡਰੈਸ ਦੱਸਿਓ ਆਪਣਾ
ਸਤਿ ਸ਼੍ਰੀ ਅਕਾਲ ਜੀ। ਨਾਮ ਆਪਣਾ ਵੀਰੇ ਚਰਨਜੋਤ ਸਿੰਘ, ਪਿੰਡ ਜ਼ਿਲ੍ਹਾ ਬਰਨਾਲਾ ਜੀ।
ਤੇ ਮੋਬਾਈਲ ਨੰਬਰ ਆਪਣਾ ਜੀ।
ਮੋਬਾਈਲ ਨੰਬਰ ਹੈਗਾ 98788 80777 ਜੀ।
ਠੀਕ ਹੈ, ਤਿੰਨ ਕੱਟੀਆਂ ਆਪਣੇ ਕੋਲ ਵਿਕਾਊ ਆ।
ਹਾਂ
ਪਹਿਲੇ ਨੰਬਰ ਜਿਹੜੀ ਕੱਟੀ ਦੇਖੀ ਜਾਂਦੇ ਆ, ਕੀ ਹਿਸਾਬ ਕਿਤਾਬ ਹੈ ਇਹਦਾ?
ਵੀਰੇ, ਇਹ ਆਪਾਂ ਜਿਹੜੀ ਆਪਣੀ ਥੋੜੇ ਦਿਨ ਹੋ ਗਏ ਨਾ, ਹਫ਼ਤਾ 10 ਦਿਨ ਆਪਾਂ 19 ਲੀਟਰ ਦੁੱਧ ਚੋ ਕੇ ਚਵਾਈ ਕਰਾ ਕੇ ਮੱਝ ਵੇਚੀ ਆ, ਉਹਦੀ ਕੱਟੀ ਆ ਜੀ ਪਿਛਲੇ ਸੂਏ ਦੀ, ਤੇ 16 ਕੁ ਮਹੀਨੇ ਦੀ ਉਮਰ ਹੋਊ ਜੀ, 16 17 ਮਹੀਨੇ।
ਠੀਕ ਹੈ, ਪਿਛਲੇ ਸੂਏ ਦੀ। ਠੀਕ ਹੈ,
ਹਾਂਜੀ, ਤੇ ਚਮੜੀ ਦੇਖ ਲਓ ਜਮਾ ਕਾਗਜ਼ ਵਰਗੀ ਹੈ ਜੀ, ਤੇ ਝੋਲੀ ਝੋਲੀ ਦਿਖਾ ਦੇ। ਇਹ ਆਪ ਖੁਦ ਹੈਗੀ ਆ ਬਾਈ ਆਪਣੇ ਕੋਲ ਸੀਮਨਾ ਦੇ ਸਾਹਮਣੇ ਪਿਆ ਬਜਰੰਗੀ ਲਜਵਾਣੇ ਦੀ।
ਬਜਰੰਗੀ ਲਜਵਾਣੇ ਵਾਲੇ ਦੀ, ਜਿਹੜਾ ਬਹੁਤ ਮਸ਼ਹੂਰ ਆਸਾਨ ਮੰਨਿਆ ਜਾਂਦਾ।
ਹਾਂਜੀ ਹਾਂਜੀ, ਬਹੁਤ ਮਸ਼ਹੂਰ ਆ। ਹਾਂਜੀ, ਉਹਦਾ ਤੇ
ਠੀਕ ਹੈ, ਤੇ ਬਾਕੀ ਆਹ ਚੀਜ਼ ਦਿਖਾ ਦਈਏ ਆਪਾਂ ਖੜੀ ਮਾੜਾ ਜਿਹਾ ਇੱਥੇ। ਆਹ ਜਿਹੜੀ ਨਾੜ ਦੇਖੀ ਜਾਂਦੀ ਆ, ਮਿਲਕ ਵੇਨ ਤੇ ਜੰਮਦੇ ਸੂਲਾਂ ਦੇ ਮੂੰਹ ਤਿੱਖੇ ਆ, ਮਾੜੀ ਜਿਹੀ ਪੂਛ ਗੁੱਲੀ ਟੁੱਟੀ ਲੱਗਦੀ ਆ ਥੱਲੋਂ ਹਨਾ।
ਹਾਂਜੀ ਨਹੀਂ ਟੁੱਟੀ ਵੀ ਨਹੀਂ ਵੀਰੇ, ਇਹ ਨਾ ਜ਼ਖਮ ਹੋ ਗਿਆ ਸੀ ਆਪਣੇ ਮੱਝ ਨੇ ਪੈਰ ਧਰਤਾ ਸੀ, ਟੁੱਟੀ ਵੀ ਜਮਾ ਨਹੀਂ ਹੁੰਦਾ, ਆਰਾਮ ਆ ਗਿਆ।
ਠੀਕ ਹੈ, ਝੋਲੀ ਚੰਗੀ ਹੈ, ਕੋਈ ਥਣਾਂ 'ਚ ਫੋੜ ਸਾਂਗ ਨਹੀਂ ਹਨਾ।
ਹਾਂ, ਝੋਲੀ ਝੋਲੀ ਦਿਖਾ ਦੇ। ਹਾਂ ਹਾਂ, ਕੋਈ ਫੋਟੋ ਨਹੀਂ।
ਝੋਲੀ ਪੋਲੀ ਭਾਲੀ ਬਹੁਤ ਆ। ਸੋ ਝੋਲੀ ਦੇਖੋ ਕਿਆ ਬਾਤਾਂ। ਤੇ ਮਾਂ ਦਾ ਰਿਕਾਰਡ ਇਹਦਾ ਆ ਗਿਆ 18-19 ਕਿਲੋ ਹਨਾ।
ਹਾਂਜੀ ਹਾਂ, ਆਪਾਂ ਹੁਣ ਸਾਹਮਣੇ ਸਾਹਮਣੇ ਚਵਾ ਕੇ ਵੇਚੀ ਆ ਇਹ ਵੀਰੇ ਆਪਾਂ ਜੱਸ ਨੂੰ 40,000 ਰੁਪਏ ਹੀ ਦੇਵਾਂਗੇ।
ਵੇਚਣੀ ਕਿੰਨੇ ਦੀ ਹੈ ਇਹ? 40,000 ਦੀ, 18 ਕਿਲੋ ਮਾਂ ਦਾ ਰਿਕਾਰਡ ਬਜਰੰਗੀ ਲਜਵਾਣੇ ਦੀ।
ਹਾਂਜੀ ਹਾਂਜੀ,
ਤੇ ਦੂਜੇ ਨੰਬਰ ਕਿਹੜਾ ਲਜਵਾਣਾ ਆ ਗਿਆ ਇਹ?
ਦੂਜੀ ਲਜਵਾਣਾ ਕੋਈ ਨਹੀਂ ਵੀਰੇ, ਇਹ ਟੈਂਕ ਬੋਲਦੀ ਆ, ਜਾਣੀ ਦੀ ਇਹਦੀ ਉਮਰ ਹੈਗੀ 13 ਤੋਂ 14 ਮਹੀਨਿਆਂ ਦੀ ਜੀ।
ਠੀਕ ਹੈ,
ਪੂਰੀ ਫੁੱਲ ਸੁਨੱਖੀ ਕੱਟੀ ਆ, ਜਮਾ ਨੀਲੀ ਰਾਵੀ ਵਾਲਾ ਸਟਰਕਚਰ ਆ, ਪੇਟ ਵੱਡਾ, ਲੱਤ ਛੋਟੀ, ਬਾਕੀ ਤੁਹਾਨੂੰ ਕੱਟੀ ਜਿੱਦੀ ਨੂੰ ਵੀ ਆਜ਼ਾਦ ਪਾ।
ਤੇ ਮਿਲਕ ਵੇਨ ਕਿਆ ਬਾਤ ਆ ਜਾਂਦੀ ਹੈ ਨਾਲ ਹਨਾ।
ਵੀਰੇ ਆਪਣੇ ਕੋਲੇ ਪ੍ਰੋਪਰ ਰਿਕਾਰਡ ਵਾਲੇ ਪਸ਼ੂ ਹੁੰਦੇ ਆ, ਕੱਟੀਆਂ ਵੀ ਮੱਝਾਂ ਵੀ, ਆਪਾਂ ਇਹ ਨਹੀਂ ਰੱਖੀ ਕਦੇ।
ਤੇ ਇਹਦੀ ਉਮਰ ਕਿੰਨੀ ਹੋ ਗਈ?
ਇਹਦੀ ਉਮਰ 13 14 ਮਹੀਨਿਆਂ ਦੀ ਹੋਊ।
ਇਹ ਟੈਂਕ ਬੁੱਲ ਦੀ ਆ।
ਹਾਂ, ਟੈਂਕ ਦੀ ਆਪਣੇ ਕੋਲ ਦੇ ਸੀਮਨ ਪਿਆ।
ਝੋਲੀ ਚੰਗੀ ਹੈ ਇਹਦੀ।
ਝੋਲੀ ਇੱਕ ਨੰਬਰ ਵੀਰੇ, ਕੋਈ ਫੋੜ ਛਾਂਗ ਨਹੀਂ, ਇੱਕ ਨੰਬਰ।
ਠੀਕ ਹੈ, ਬਾਕੀ ਆ ਠੰਡੀ ਬਹੁਤ ਆ ਹਨਾ।
ਹਾਂ, ਚਾਰੇ ਥਣਾਂ ਜੀ।
ਸੋ ਚਾਰੇ ਥਣ ਆ, ਝੋਲੀ ਬਹੁਤ ਚੰਗੀ ਆ, ਸਾਫ ਸੁਥਰੀ।
ਹਾਂਜੀ,
ਤੇ ਆਹ ਥਣ ਦੇਖੋ ਜਮਾ ਕਿਆ ਬਾਤਾਂ, ਥਣਾ ਥੁਣਾ ਦੀ ਪੂਰੀ ਓਕੇ ਆ, ਚਾਰੇ ਨਿਖੜਵੇਂ ਸਾਫ ਸੁਥਰੇ। ਇਹਦਾ ਭਾਅ ਯਾਰ ਕੀ ਆ?
ਇਹਦਾ ਮੁੱਲ ਵੀਰੇ ਜਿਸ ਨੂੰ ਆਪਾਂ 35,000 ਦੀ ਦਵਾਂਗੇ ਜੀ।
ਨੀਲੀ ਰਾਵੀ ਦੇਵਾਂਗੇ 35,000 ਦੀ।
ਹਾਂਜੀ ਹਾਂਜੀ,
ਉਮਰ ਹੋ ਗਈ ਸਾਲ ਤੋਂ ਉੱਪਰ।
ਉਮਰ ਇਹਦੀ ਹੈਗੀ ਹਾਂ ਵੀਰੇ 14 ਕੁ ਮਹੀਨੇ ਦੀ।
ਠੀਕ ਆ, ਅੱਗੇ ਜਿਹੜੀ ਬਰਸੱਤੀ ਥੱਲੇ ਖੜੀ ਆ
ਇਹ ਵੀਰੇ ਆਪਣੇ ਕੋਲ ਝੋਟੀ ਹੁੰਦੀ ਸੀ, ਉਹਦੇ ਥੱਲੇ ਵੀ ਦੁੱਧ 18 19 ਕਿਲੋ ਸੀਗਾ। ਇਹ ਹੈਗੀ ਆ LDF ਵਾਲੇ ਕੋਹੀਨੂਰ ਦੀ।
ਕੋਹੇਨੂਰ ਦੀ ਇਹ ਹੈਗੀ,
ਹਾਂਜੀ ਹਾਂ, ਇਹਦੀ ਵੀ ਮਿਲਕ ਵੇਨ ਦਿਖਾ ਦਿਓ, ਦੋਨੇ ਸਾਈਡਾਂ ਤੋਂ ਦਿਖਾ ਦਿਓ।
ਤੇ ਨਾੜ ਜੀ ਪੁੱਤਾਂ ਦੀ ਇਹ ਵੀ ਦਿਖਾਈ ਜਾਂਦੀ ਆ।
ਹਾਂਜੀ ਹਾਂ ਹਾਂ, ਬਸ ਇਹ ਵੀ ਇਹ ਤੇ ਇਹ ਹਾਨਣੀਆਂ ਹੋਣਗੀਆਂ, ਇਹ ਵੀ 13 14 ਮਹੀਨਿਆਂ ਦੀ ਹੋਊ ਬਾਈ।
ਇਹ ਸਾਲ ਤੋਂ ਮਾੜੀ ਮੋਟੀ ਉੱਤੇ ਹੋਊ ਹਨਾ। ਥਣ ਚੰਗਾ ਥੱਲੇ ਦੇ।
ਪੂਰਾ ਇੱਕ ਨੰਬਰ, ਕੋਈ ਫੋੜ ਨਹੀਂ, ਕੋਈ ਛਾਂਗ ਨਹੀਂ ਬਾਈ, ਝੋਲੀ ਇੱਕ ਨੰਬਰ।
ਇਹਦਾ ਭਾਅ ਕੀ ਆ?
ਇਹ ਵੀ ਆਪਾਂ 35,000 ਦੀ ਦਵਾਂਗੇ।
35,000 ਦੀ ਇਹ ਦੇਵਾਂਗੇ।
ਹਾਂਜੀ ਹਾਂ, ਜਾਣੀ ਦੀ ਇਹਨਾਂ ਦਾ ਵੀਰੇ ਸਾਰਿਆਂ ਦਾ ਮੁੱਲ ਹੋ ਗਿਆ 35 ਦੂਣੀ 70, 70 ਤੇ 40, 1 ਲੱਖ 10,000 ਹੋ ਗਿਆ।
ਤੇ ਅੱਗੇ 10,000 ਰੁਪਏ। ਠੀਕ ਹੈ।
ਜੇ ਜਾਣੀ ਕਿ ਤਿੰਨੇ ਇਕੱਠੀਆਂ ਲੈ ਜੂ ਤਾਂ ਆਪਾਂ ਇੱਕ ਪੰਜ ਦੀਆਂ ਦੇ ਦਾਂਗੇ।
1,05,000 ਦੇ ਤਿੰਨ ਕੱਟੀਆਂ ਦੇਵਾਂਗੇ।
ਹਾਂ, 5000 ਦਾ ਮਾਨ।
ਤੇ ਅੱਗੇ ਜਾਨਵਰ ਛੋਟੇ ਬੱਚੇ ਹੀ ਦੇਖੀ ਜਾਂਦੇ ਵਿੱਚ ਹੀ ਇਹ।
ਇਹ ਵੀਰੇ ਆਪਣੇ ਬੀਟਲ ਨਸਲ ਦੇ ਬੱਕਰੇ ਆ, ਇਹ ਵੀ ਦਿਖਾ ਦੇ। ਜੇ ਜੋੜਾ ਲੈ ਕੇ ਜਾਣਾ 15,000 ਦਾ ਇਹ ਦੇ ਦਾਂਗੇ।
ਬੀਟਲ ਇੱਕ ਕਾਲਾ ਤੇ ਇੱਕ ਖਾਕੀ ਆ।
ਹਾਂ, ਇੱਕ ਲਾਲ ਡੱਬਾ ਜੀ।
ਤੇ ਅੱਗੇ ਇੱਕ ਕੁੱਤਾ ਖੜਾ।
ਆ ਝੋਟੀ ਵੀ ਦਿਖਾ ਦੇ ਵੀਰੇ।
ਲੈ ਝੋਟੀ ਦਿਖਾ ਦੇ।
ਹਾਂ, ਇਹ ਹੈਗੀ ਆ, ਮਤਲਬ ਆਪਾਂ ਪਿਛਲੀ ਵੀਡੀਓ 'ਚ ਵੀ ਪਾਈ ਸੀਗੀ।
ਕੱਚੀ ਸੀ ਉਦੋਂ ਨਾ।
ਹਾਂ, ਉਦੋਂ ਥੋੜੀ ਕੱਚੀ ਸੀਗੀ, ਹੁਣ ਝੋਲੀ ਪੱਟਦੀ ਆਉਂਦੀ ਆ।
ਠੀਕ ਹੈ।
ਤੇ ਇਹਦਾ ਮੁੱਲ ਆਪਾਂ ਉਹੀ ਕਰਾਂਗੇ 1,15,000 ਰੁਪਏ।
1,15,000। ਦੰਦੋਂ ਕਿਵੇਂ ਆ?
ਦੰਦੋਂ ਵੀਰੇ ਦੋ ਦੰਦ।
ਕੈ ਦਿਨ ਕੱਢਦੇ ਸੂਣ ਦੇ ਜੀ?
ਇਹ ਸੂਣ ਦਾ ਪਿਆ ਹੈਗਾ 1.5 ਮਹੀਨਾ ਜੀ।
ਡੇਢ ਮਹੀਨਾ ਪਿਆ ਜੀ।
ਹਾਂਜੀ।
ਥਣ ਥੁਣ ਚਾਰੇ ਓਕੇ ਆ ਹਨਾ?
ਹਾਂ, ਓਕੇ ਵੀਰੇ, ਓਕੇ।
ਠੀਕ ਹੈ। ਸੋ ਝੋਲੀ ਝਾਲੀ ਦੇਖੋ ਸਾਫ ਸੁਥਰੀ। ਇਹਦਾ ਮੁੱਲ 1.15।
ਹਾਂ, ਉਹੀ ਮੁੱਲ ਕਰਾਂਗੇ ਜਿਹੜੀ ਆਪਾਂ ਸਾਂਭ ਦੀ, 10 ਦਿਨ ਹੋ ਗਏ ਹੋਣਗੇ ਵੀਡੀਓ ਪਾਈ ਨੂੰ, ਕੋਈ ਚੱਕਰ ਨਹੀਂ।
ਠੀਕ ਹੈ, 1.15।
ਹਾਂਜੀ।
ਤੇ ਜਿਹੜਾ ਛੋਟਾ ਜਾਨਵਰ ਦੇਖੀ ਜਾਂਦੇ ਆ?
ਛੋਟਾ ਜਾਨਵਰ ਵੀਰੇ, ਇਹ ਜਿਹੜੇ ਬੰਦੇ ਕੁੱਤੇ ਰੱਖਦੇ ਆ ਉਹਨਾਂ ਨੂੰ ਤਾਂ ਪਤਾ ਇਹਦੀ ਨਸਲ ਦਾ। ਇੱਕ ਅਮਰੀਕਨ ਅਕੀਤਾ ਨਸਲ ਆਉਂਦੀ ਆ, ਉਹ ਨਸਲ ਦਾ ਕੁੱਤਾ। ਇਹ ਆਪਾਂ ਜੈਸ ਨੂੰ 10,000 ਰੁਪਏ ਦੇ ਦਾਂਗੇ।
ਠੀਕ ਹੈ।
ਹਾਂਜੀ।
ਸੋ ਕੋਈ ਵੀ ਨਗ ਤੁਹਾਡੇ ਪਸੰਦ ਹੋਵੇ, ਦੇਖ ਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ।